ਪਰ ਇਹ ਵੀ ਸਾਨੂੰ ਬੜੀ ਖੁਸ਼ੀ ਹੈ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੈਂਪ 3 ਮਹੀਨੇ ਹੋ ਸਕਿਆ। ਤੇ ਨਾਲ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜੇ ਇੱਥੇ ਦੇ ਗਰੀਬ ਮਰੀਜ਼ ਹੈ, ਜਿਹੜੇ ਐਕਚੁਅਲੀ ਜੈਨੂਇਨ ਲੋੜਵੰਦ ਸੀ, ਉਹਨਾਂ ਨੂੰ ਅਸੀਂ ਹਰ ਸੰਡੇ ਨੂੰ ਦਵਾਈ ਦੇ ਸਕੇ, ਉਹਨਾਂ ਨੂੰ ਆਰਾਮ ਵੀ ਆਇਆ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਦੇਖੋ, ਜਿਹੜੇ ਗਰੀਬ ਮਰੀਜ਼ ਨੇ ਉਹਨਾਂ ਨੂੰ ਲੋੜ ਹੈਗੀ ਹੈ, ਤੇ ਜੇ ਇਹ ਕੈਂਪ ਜਿੱਦਾਂ ਜੇ ਬੰਦ ਹੋ ਜਾਂਦਾ, ਉਹਨਾਂ ਨੂੰ ਉਹ ਦਵਾਈ ਨਹੀਂ ਮਿਲਣੀ, ਉਹ ਖਰੀਦ ਨਹੀਂ ਸਕਦੇ। ਇਸ ਕਰਕੇ ਉਹਨਾਂ ਦਾ ਅਰੇਂਜਮੈਂਟ ਕੁਝ ਜ਼ਰੂਰ ਹੋਣਾ ਚਾਹੀਦਾ।
3 ਮਹੀਨਿਆਂ 'ਚ ਸ਼ੂਗਰ ਵਾਲੇ ਮਰੀਜ਼ ਕਿੰਨੇ ਕੁ ਤੁਹਾਨੂੰ ਦੇਖਣ ਨੂੰ ਮਿਲੇ?
ਜ਼ਿਆਦਾਤਰ ਤਾਂ ਸ਼ੂਗਰ, ਬਲੱਡ ਪ੍ਰੈਸ਼ਰ, ਕਮਜ਼ੋਰੀ, ਸ਼ਰਾਬ, ਆਹ ਚਾਰ ਕੰਮ ਨੇ ਜ਼ਿਆਦਾ।
ਪਰ ਮੈਂ ਅੱਗੋਂ ਵੀ ਇਹ ਉਮੀਦ ਰੱਖਾਂਗਾ ਕਿ ਬਈ ਜਿੱਦਾਂ ਗੁਰੂ ਘਰ ਲੰਗਰ ਲੱਗਦੇ ਆ, ਇਦਾਂ ਦਵਾਈਆਂ ਦਾ ਵੀ ਜਿਹੜਾ ਲੰਗਰ ਹੈ ਉਹ ਜ਼ਰੂਰ ਲੱਗਣਾ ਚਾਹੀਦਾ।
ਹਾਂਜੀ ਡਾਕਟਰ ਸਾਹਿਬ, ਅੱਜ 3 ਮਹੀਨੇ ਲਗਾਤਾਰ ਜਿਹੜਾ ਚੱਲਿਆ ਕੈਂਪ ਦਾ ਆਖਰੀ ਦਿਨ ਹੈ, ਕੀ ਕਹਿਣਾ ਚਾਹੁੰਦੇ ਆ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਸਾਨੂੰ ਬੜੀ ਖੁਸ਼ੀ ਹੈ ਵੀ ਅਸੀਂ ਜਦੋਂ ਸ਼ੁਰੂ ਕੀਤਾ ਸੀ ਵੀ ਚੈਲੰਜਿੰਗ ਸੀ ਤੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਸੀ, ਠੰਡ ਬਹੁਤ ਹੁੰਦੀ ਸੀ ਤੇ ਅਸੀਂ ਕਰ ਵੀ ਪਹਿਲੀ ਵਾਰ ਰਹੇ ਸੀ ਇੱਥੇ। ਪਰ ਇਹ ਵੀ ਸਾਨੂੰ ਬੜੀ ਖੁਸ਼ੀ ਹੈ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੈਂਪ 3 ਮਹੀਨੇ ਹੋ ਸਕਿਆ। ਤੇ ਨਾਲ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜੇ ਇੱਥੇ ਦੇ ਗਰੀਬ ਮਰੀਜ਼ ਹੈ, ਜਿਹੜੇ ਐਕਚੁਅਲੀ ਜੈਨੂਇਨ ਲੋੜਵੰਦ ਸੀ, ਉਹਨਾਂ ਨੂੰ ਅਸੀਂ ਹਰ ਸੰਡੇ ਨੂੰ ਦਵਾਈ ਦੇ ਸਕੇ, ਉਹਨਾਂ ਨੂੰ ਆਰਾਮ ਵੀ ਆਇਆ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਡਾਕਟਰ ਸਾਹਿਬ, ਤੁਹਾਡੇ ਮੁਤਾਬਕ ਜਿਹੜਾ ਇਹ ਕੈਂਪ ਜਿਹੜਾ ਅਗਾਂਹ ਵੀ ਇੱਦਾਂ ਚੱਲਣਾ ਚਾਹੀਦਾ?
ਦੇਖੋ, ਜਿਹੜੇ ਗਰੀਬ ਮਰੀਜ਼ ਨੇ ਉਹਨਾਂ ਨੂੰ ਲੋੜ ਹੈਗੀ ਹੈ, ਤੇ ਜੇ ਇਹ ਕੈਂਪ ਜਿੱਦਾਂ ਜੇ ਬੰਦ ਹੋ ਜਾਂਦਾ, ਉਹਨਾਂ ਨੂੰ ਉਹ ਦਵਾਈ ਨਹੀਂ ਮਿਲਣੀ, ਉਹ ਖਰੀਦ ਨਹੀਂ ਸਕਦੇ। ਇਸ ਕਰਕੇ ਉਹਨਾਂ ਦਾ ਅਰੇਂਜਮੈਂਟ ਕੁਝ ਜ਼ਰੂਰ ਹੋਣਾ ਚਾਹੀਦਾ।
ਤੇ ਮਰੀਜ਼ਾਂ ਦੀ ਹਾਲਤ ਦੇਖ ਕੇ ਤੁਹਾਨੂੰ ਕੀ ਲੱਗਿਆ, ਉਹ ਆਪਣੀ ਸਿਹਤ ਪ੍ਰਤੀ ਸੁਚੇਤ ਹੈਗੇ ਆ?
ਹੈਗੇ ਨੇ ਸੁਚੇਤ, ਉਹਨਾਂ ਨੂੰ ਪਤਾ ਹੈ, ਪਰ ਇਹ ਵੀ ਗਰੀਬੀ ਕਰਕੇ ਤੇ ਦੂਜਾ ਵੀ ਉਹ ਕੰਮ 'ਤੇ ਬਿਜੀ ਹੁੰਦੇ ਨੇ, ਰੋਜ਼ਗਾਰੀ, ਰੋਜ਼ ਦੇ ਜਿਹੜੇ ਪੈਸੇ ਕਮਾਉਣੇ ਆ, ਉਹਨਾਂ ਨੂੰ ਟਾਈਮ ਹੀ ਨਹੀਂ ਲੱਗਦਾ ਉੱਥੋਂ ਵੀ ਅਸੀਂ ਜਾ ਕੇ ਤੇ ਦਵਾਈ ਲੈ ਲਈਏ। ਜਿੱਦਾਂ ਕੈਂਪ 'ਚ ਵੀ ਸਾਡੇ ਕੋਲ ਟਾਈਮ ਸਿਰ ਹੀ ਆਉਂਦੇ ਨੇ ਉਹ ਆਪਣੇ ਕੰਮ ਪੂਰੇ ਕਰਕੇ।
ਤੇ 3 ਮਹੀਨਿਆਂ 'ਚ ਸ਼ੂਗਰ ਵਾਲੇ ਮਰੀਜ਼ ਕਿੰਨੇ ਕੁ ਤੁਹਾਨੂੰ ਦੇਖਣ ਨੂੰ ਮਿਲੇ?
ਜ਼ਿਆਦਾਤਰ ਤਾਂ ਸ਼ੂਗਰ, ਬਲੱਡ ਪ੍ਰੈਸ਼ਰ, ਕਮਜ਼ੋਰੀ, ਸ਼ਰਾਬ, ਆਹ ਚਾਰ ਕੰਮ ਨੇ ਜ਼ਿਆਦਾ।
ਇੱਕ ਨਾੜਾਂ ਚੜ੍ਹਦੀਆਂ ਵਾਲੇ ਵੀ ਮੈਨੂੰ ਬਹੁਤ ਪਰਚੀਆਂ ਕੱਟਣ।
ਕਮਜ਼ੋਰੀ ਦਾ ਹੈਗਾ, ਕੈਲਸ਼ੀਅਮ ਘਟਦਾ ਹੈ ਤੇ ਇਹ ਸਾਰੇ ਦੇਖੋ ਰੋਜ਼ਗਾਰ ਵਾਲੇ ਬੰਦੇ ਨੇ, ਜਿਨ੍ਹਾਂ ਨੇ ਆਪਣੇ ਲੱਤਾਂ ਬਾਹਾਂ ਕੰਮ ਕਰਕੇ ਤੇ ਪੈਸੇ ਕਮਾਉਣੇ ਆ। ਉਹ ਖੁਰਾਕ ਉੱਦਾਂ ਦੀ ਹੁੰਦੀ ਨਹੀਂ ਗਰੀਬੀ ਕਰਕੇ, ਤੇ ਫਿਰ ਉਹ ਸਰੀਰ ਤੇ ਦਰਦਾਂ ਤਾਂ ਹੁੰਦੀਆਂ ਨੇ।
ਇਹਦਾ ਮੁੱਖ ਕਾਰਨ ਇਹ ਆ ਵੀ ਖੁਰਾਕ ਘੱਟ ਆ।
ਖੁਰਾਕ ਘੱਟ ਹੈ ਤੇ ਕੰਮ ਜ਼ਿਆਦਾ ਹੈ।
ਕੰਮ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਆ ਇਹਦੇ ਲਈ ਸਾਡੇ ਸਰੋਤਿਆਂ ਨੂੰ ਵੀ ਖੁਰਾਕ ਕਿਹੜੀ ਜ਼ਿਆਦਾ ਲੈਣ?
ਕੈਲਸ਼ੀਅਮ ਦੀ ਘਾਟ ਜ਼ਿਆਦਾ ਹੋ ਜਾਂਦੀ ਹੈ। ਜਿੱਥੇ ਦੁੱਧ ਪੀ ਸਕਦੇ ਨੇ, ਦੁੱਧ ਪੀ ਲੈਣ, ਤਿੰਨ ਟਾਈਮ ਦਾ ਖਾਣਾ ਜ਼ਰੂਰ ਖਾ ਲੈਣ। ਮੇਨ ਹੈ ਵੀ ਲੋਕੀ ਨਾ ਤਿੰਨ ਟਾਈਮ ਦਾ ਖਾਣਾ ਵੀ ਨਹੀਂ ਖਾਂਦੇ, ਦੋ ਵਾਰੀ ਨਾਲ ਸਾਰ ਲੈਂਦੇ ਨੇ ਜਾਂ ਜਿੱਦਾਂ ਵੀ ਉਹਨਾਂ ਕੋਲ ਅਵੇਲੇਬਲ ਹੁੰਦਾ ਹੈ, ਆਪਣੇ ਨਾ ਪਾਕਟ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਕਰ ਲੈਂਦੇ ਨੇ।
ਸਸਤੀ ਖੁਰਾਕ ਕਿਹੜੀ ਹੋ ਸਕਦੀ ਜਿਹਦੇ ਚ ਕੈਲਸ਼ੀਅਮ ਜ਼ਿਆਦਾ ਮਿਲਦਾ?
ਰੋਟੀ ਖਾ ਲੈਣ, ਬਾਜ਼ਾਰੋਂ ਨਾ ਨਾ ਖਾਣ, ਦੋ ਟਾਈਮ ਤਿੰਨ ਟਾਈਮ ਦੀ ਰੋਟੀ ਖਾ ਲੈਣ, ਉਹਦੇ ਨਾਲ ਵੀ ਕਾਫੀ ਹੈਲਪ ਹੋ ਜਾਂਦੀ ਹੈ। ਬਾਕੀ ਦੁੱਧ।
ਠੀਕ ਹੈ।
ਸਭ ਤੋਂ ਜਿਹੜਾ ਸਸਤਾ ਕੰਮ ਹੈ, ਉਹ ਘਰੇ ਜਿਹੜੀ ਰੋਟੀ ਬਣਦੀ ਹੈ ਨਾ ਤਿੰਨ ਟਾਈਮ ਦੀ, ਉਹ ਜ਼ਰੂਰ ਖਾ ਲੈਣ।
ਹਾਂਜੀ ਸੁਖਿੰਦਰਪਾਲ ਜੀ, ਲਗਾਤਾਰ ਤੁਸੀਂ ਵੀ 3 ਮਹੀਨੇ ਕੈਂਪ ਦੇ ਵਿੱਚ ਸੇਵਾ ਕੀਤੀ ਆ, ਤੁਸੀਂ ਕੀ ਮਹਿਸੂਸ ਕੀਤਾ?
ਸਭ ਤੋਂ ਪਹਿਲਾਂ ਤਾਂ ਮੈਂ NRI ਵੀਰਾਂ ਦਾ ਔਰ ਡਾਕਟਰ ਅਨੁਪਮ ਜੀ, ਬਿਲਗਾ ਚੈਰੀਟੇਬਲ ਹਸਪਤਾਲ ਦੇ ਮੁਖੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ 3 ਮਹੀਨੇ ਜਿਹੜਾ ਇਹ ਕੈਂਪ ਲਗਾ ਕੇ ਲੋਕਾਂ ਦੀ ਸੇਵਾ ਕੀਤੀ ਆ। ਉਹਦੇ ਨਾਲ ਨਾਲ ਹੀ ਮੈਂ ਜਿੱਥੇ BilgaNews Online ਦਾ ਧੰਨਵਾਦ ਕਰਦਾ, ਉੱਥੇ ਆਪਣੇ ਸਾਥੀ ਜਿਹੜੇ ਆ ਬਲਜੀਤ ਸਿੰਘ ਜੀ ਔਜਲਾ, ਸਤਨਾਮ ਸਿੰਘ ਜੀ ਬਿੱਲੂ, ਭੁਪਿੰਦਰ ਸਿੰਘ ਜੀ, ਸਰਦਾਰ RajinderSinghBilga, ਇਹਨਾਂ ਦਾ ਵੀ ਨਾਲ ਤਹਿ ਦਿਲੋਂ ਧੰਨਵਾਦ ਕਰਦਾ ਬਈ ਉਹਨਾਂ ਨੇ 3 ਮਹੀਨੇ ਜਿਹੜਾ ਉਹ ਸਹਿਯੋਗ ਕੀਤਾ। ਤਾਂ ਮੈਂ ਮਹਿਸੂਸ ਕਰਦਾ ਕਿ ਜਿਹੜੇ ਗਰੀਬ ਮਰੀਜ਼ ਸੀਗੇ, ਉਹਨਾਂ ਨੂੰ ਇਸ ਗੱਲ ਦਾ ਕਾਫੀ ਫਾਇਦਾ ਹੋਇਆ। ਕੈਂਪ ਦੌਰਾਨ ਅਸੀਂ ਪੁੱਛਦੇ ਰਹੇ ਅਕਸਰ ਕਿ ਕੁਝ ਫਰਕ ਪਿਆ? ਉਹਨਾਂ ਚੋਂ ਬਹੁਤ ਸਾਰੇ ਮਰੀਜ਼ ਜਿਹੜੇ ਸੀ ਉਹ ਸੰਤੁਸ਼ਟ ਸੀ ਕਿ ਸਾਨੂੰ ਕਾਫੀ ਫਾਇਦਾ ਹੋਇਆ। ਪਰ ਮੈਂ ਅੱਗਿਓਂ ਵੀ ਇਹ ਉਮੀਦ ਰੱਖਾਂਗਾ ਕਿ ਬਈ ਜਿੱਦਾਂ ਗੁਰੂ ਘਰ ਲੰਗਰ ਲੱਗਦੇ ਆ, ਇੱਦਾਂ ਦਵਾਈਆਂ ਦਾ ਵੀ ਜਿਹੜਾ ਲੰਗਰ ਹੈ ਉਹ ਜ਼ਰੂਰ ਲੱਗਣਾ ਚਾਹੀਦਾ, ਕਿਉਂਕਿ ਜਿਹੜੇ ਪ੍ਰਾਈਵੇਟ ਹਸਪਤਾਲ ਹੈ ਉਹ ਆਮ ਬੰਦੇ ਦੇ ਵੱਸ ਦਾ ਕੰਮ ਨਹੀਂ ਰਹਿ ਗਿਆ। ਤੋ ਅੱਗੇ ਤੋਂ ਵੀ ਮੈਂ NRI ਵੀਰਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਉਹ ਇਸੇ ਤਰ੍ਹਾਂ ਹੀ ਜੇ ਉਹ ਇਸ ਕੈਂਪ ਨੂੰ ਸ਼ੁਰੂ ਰੱਖ ਪਾ ਸਕਣ ਜਾਂ ਹੋਰ ਕੋਈ ਤਰੀਕਾ ਵਰਤ ਕੇ ਗਰੀਬ ਜਿਹੜੇ ਮਰੀਜ਼ ਹੈ ਉਹਨਾਂ ਦੀ ਮਦਦ ਕੀਤੀ ਜਾ ਸਕੇ, ਤਾਂ ਕਿ ਉਹ ਆਪਣੀ ਲੰਬੇਰੀ ਜਿਹੜੀ ਹੈ ਆਯੂ ਉਹ ਭੋਗ ਸਕਣ। ਤੋ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਮੈਂ ਉਮੀਦ ਕਰਦਾ ਕਿ ਸਾਡੀ ਇਸ ਬੇਨਤੀ ਨੂੰ ਉਹ ਅੱਗੋਂ ਪ੍ਰਵਾਨ ਕਰਨਗੇ।
ਸੁਖਿੰਦਰਪਾਲ ਜੀ, ਜਿਵੇਂ ਆਮ ਸੰਗਤਾਂ ਵਿੱਚ ਹੁੰਦਾ ਵੀ ਲੰਗਰ ਦੀ ਸੇਵਾ ਹੋ ਸਕਦਾ ਵੀ ਜਿਹੜੇ ਦਾਨੀ ਸੱਜਣ ਆ, ਉਹ ਲੰਗਰ ਦੀ ਸੇਵਾ ਦੇ ਨਾਲ ਨਾਲ ਦਵਾਈਆਂ ਦੀ ਵੀ ਜਿਹੜੀ ਸੇਵਾ ਆਮ ਲੋਕਾਂ ਲਈ ਕਰਨ।
ਜੀ। ਹਾਂਜੀ, ਹਾਂਜੀ, ਇਹ ਤਾਂ ਦੇਖੋ ਬਹੁਤ ਵੱਡੀ ਸੇਵਾ ਮੈਂ ਸਮਝਦਾ ਕਿ ਵੀ ਪੰਜਾਬ ਵਿੱਚ ਮੇਰਾ ਖਿਆਲ ਹੈ ਕੋਈ ਰੋਟੀ ਦੁੱਖੋਂ ਨਹੀਂ ਭੁੱਖਾ ਮਰਨ ਲੱਗਾ।
ਤੇ ਥੋੜਾ ਜਿਹਾ ਸਾਨੂੰ ਇਹ ਸਾਈਡ ਚੇਂਜ ਕਰਨੀ ਚਾਹੀਦੀ ਆ ਕਿ ਅਸੀਂ ਬੇਸ਼ੁਮਾਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਹੈ, ਬਰਗਰਾਂ ਦੇ, ਪੀਜ਼ਿਆਂ ਦੇ, ਹੋਰ ਅਨੇਕਾਂ ਤਰ੍ਹਾਂ ਦੇ ਜਿਹੜੇ ਲਾਉਨੇ ਆ, ਗੁਰੂ ਘਰ ਦੀ ਪਰੰਪਰਾ ਦੇ ਮੁਤਾਬਕ ਜੇ ਕਿਤੇ ਸਾਦਾ ਲੰਗਰ ਲਾ ਕੇ ਬਾਕੀ ਦੀ ਇਦਾਂ ਦੀ ਜਿਹੜੀ ਜੇ ਕੋਈ ਦਸਵੰਧ ਕੱਢ ਸਕਦਾ ਤਾਂ ਉਹ ਦਵਾਈਆਂ ਦੀ ਜਿਹੜਾ ਲੰਗਰ ਜੇ ਲੱਗ ਜਾਏ ਤਾਂ ਉਹ ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜੇ ਆਮ ਮਿਹਨਤਕਸ਼ ਲੋਕ ਹੈ ਉਹਨਾਂ ਦੀ ਮਦਦ ਹੋ ਜਾਏਗੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਵੀ ਬਹੁਤ ਸਾਡੇ ਸਰੋਤਿਆਂ ਨੂੰ ਜਾਣਕਾਰੀਆਂ ਦਿੱਤੀਆਂ, ਸੁਰਿੰਦਰਪਾਲ ਜੀ ਤੁਸੀਂ ਵੀ ਜਾਣਕਾਰੀ ਦਿੱਤੀ ਆ।
ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਜਿਹੜਾ ਬਿਲਗਾ ਜਨਰਲ ਹਸਪਤਾਲ ਨੇ ਈ ਰਿਕਸ਼ਾ ਜਿਹੜਾ ਉਹ ਲਾਇਆ ਮਰੀਜ਼ਾਂ ਦੀ ਸਹੂਲਤ ਵਾਸਤੇ, ਉਹਦਾ ਵੀ ਜਿਹੜਾ ਉਹ ਜ਼ਰੂਰ ਫਾਇਦਾ ਲੈਣ। ਤਾਂ ਦੁਬਾਰਾ ਫਿਰ ਮੈਂ ਅਪੀਲ ਕਰਾਂਗਾ ਕਿ ਬਈ ਇਹ ਜਿਹੜਾ ਕੈਂਪ ਹੈ, ਜੇ NRI ਵੀਰ ਜਿਹੜੇ ਆ ਇਹਨੂੰ ਦੁਬਾਰਾ ਚਾਲੂ ਰੱਖ ਸਕਣ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸੁਰਿੰਦਰਪਾਲ ਬਿਲਗਾ ਆਪਣੀ ਜਿੱਥੇ ਟੀਮ ਦਾ ਧੰਨਵਾਦ ਕਰਦਾ, ਉੱਥੇ ਡਾਕਟਰ ਅਨੁਪਮ ਜੀ ਔਰ NRI ਵੀਰਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।